ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਵੀ ਜੋ ਵੀ ਘਟਨਾ ਵਾਪਰੀ ਆ, ਕੰਵਲ ਵੀਰ ਹੋਣਾਂ ਨੇ ਵਲੌਗ ਵੀ ਪਾਇਆ ਸੀ ਉਸ ਦੇ ਸਬੰਧ ਵਿੱਚ ਵੀ ਉਹਨਾਂ ਦੇ ਮਾਮੇ ਦੇ ਬੇਟੇ ਦੀ ਡੈਥ ਹੋਈ ਹੈ। ਬਹੁਤ ਹੀ ਯੰਗ ਏਜ ਸੀ, ਪ੍ਰੀਤ ਦਾ ਹਾਣੀ ਸੀ। ਜੇ ਤੁਸੀਂ ਉਹ ਸਾਰਿਆਂ ਨੇ ਵਲੌਗ ਦੇਖਿਆ ਕੰਵਲ ਵੀਰ ਹੋਣਾਂ ਦਾ, ਤਾਂ ਉਹਨਾਂ ਨੇ ਚੰਗੀ ਤਰ੍ਹਾਂ ਸਭ ਕੁਝ ਐਕਸਪਲੇਨ ਕੀਤਾ ਵਾ। ਪਤਾ ਹੀ ਨਹੀਂ ਵੀ ਅਚਾਨਚੱਕ ਹੀ ਇਹ ਜਿਹੜੀ ਆ ਘਟਨਾ ਵਾਪਰ ਗਈ ਆ। ਬਿਲਕੁਲ ਠੀਕ ਠਾਕ ਸੀ। ਤੁਸੀਂ ਸਾਰਿਆਂ ਨੇ ਵਲੌਗ ਦੇਖਿਆ, 2 ਦਿਨ ਪਹਿਲਾਂ ਹੀ ਉਹਨਾਂ ਨੇ ਵਲੌਗ ਪਾਇਆ ਸੀ, ਉਹਨਾਂ ਦੇ ਕੋਲ ਗਏ ਸੀ ਉਹ ਤੇ ਹੱਸ ਖੇਡ ਰਹੇ ਸੀ। ਕਦੀ ਕਿਸੇ ਨੂੰ ਸੁਪਨੇ ਵਿੱਚ ਵੀ ਨਹੀਂ ਸੀ ਪਤਾ ਵੀ ਆਹ ਜਿਹੜੀ ਘਟਨਾ ਵਾਪਰ ਜਾਣੀ ਹੈ। ਤੇ ਬਹੁਤ ਸੁਣ ਕੇ ਦੁੱਖ ਹੋਇਆ। ਮੈਂ ਉਹਨਾਂ ਨੂੰ ਜ਼ਿਆਦਾ ਤੇ ਨਹੀਂ ਜਾਣਦਾ, ਉਹ ਭੈਣ ਦੇ ਮੈਂ ਵਲੌਗ ਬਹੁਤ ਵਾਰੀ ਦੇਖਦਾ ਵਾਂ। ਇਹਨਾਂ ਨਾਲ ਕੰਮ ਵੀ ਕਰਦੇ ਰਹੇ ਆ ਤੇ ਹੁਣ ਵੀ ਦੇਖਦੇ ਆ ਤੇ ਉਹਨਾਂ ਦਾ ਚਿਹਰਾ ਜਿਹੜਾ ਵਾ ਉੱਦਾਂ ਹੀ ਅੱਖਾਂ ਦੇ ਸਾਹਮਣੇ ਆਉਂਦਾ ਵਾ। ਅਜੇ ਵੀ ਯਕੀਨ ਨਹੀਂ ਹੁੰਦਾ ਵੀ ਇਹੋ ਜਿਹਾ ਕੰਮ ਵੀ ਹੋ ਸਕਦਾ ਉਹਨਾਂ ਦੇ ਨਾਲ। ਪਰ ਇਹ ਰੱਬ ਦਾ ਭਾਣਾ ਵਾ, ਹਰ ਇੱਕ ਨੂੰ ਮੰਨਣਾ ਪੈਂਦਾ ਵਾ। ਦੇਖੋ ਜੀ, ਚਲੇ ਤਾਂ ਇਸ ਦੁਨੀਆ ਤੋਂ ਸਾਰਿਆਂ ਨੇ ਜਾਣਾ ਵਾ, ਪਰ ਜਾਣ ਜਾਣ ਦੇ ਵਿੱਚ ਬਹੁਤ ਫਰਕ ਆ। ਕਈ ਵਾਰ ਜਿਨ੍ਹਾਂ ਨੂੰ ਵੇਖ ਕੇ ਆਪਾਂ ਸਾਹ ਲੈਂਦੇ ਆ, ਜਦੋਂ ਉਹ ਦੁਨੀਆ ਤੋਂ ਚਲਾ ਜਾਂਦੇ ਆ ਨਾ, ਤਾਂ ਸੱਚੀ ਬੰਦਾ ਜਿਹੜਾ ਵਾ, ਜਿੱਦਾਂ ਸਿਆਣੇ ਕਹਿੰਦੇ ਵੀ ਲੱਕ ਟੁੱਟਣ ਵਾਲੀ ਗੱਲ ਹੋ ਜਾਂਦੀ ਹੈ। ਤੇ ਇੱਕ ਜਵਾਨ ਪੁੱਤ ਦਾ ਚਲੇ ਜਾਣਾ, ਬਿਲਕੁਲ ਅਜੇ ਚੜ੍ਹਦੀ ਜਵਾਨੀ।
ਨਾਲੇ ਬੱਚੀਆਂ ਛੋਟੀਆਂ ਛੋਟੀਆਂ।
ਛੋਟੇ ਛੋਟੇ ਉਹਨਾਂ ਦੇ ਬੱਚੇ ਆ, ਇੱਕ 8 ਮਹੀਨੇ ਦੀ ਆ ਬੇਟੀ, ਇੱਕ 1.5 ਸਾਲ ਦੀ ਸਾਹਿਬ ਜਿੱਡੀ ਆ। ਦੋ ਬੇਟੀਆਂ ਵਾ ਛੋਟੀਆਂ ਛੋਟੀਆਂ, ਘਰ ਵਿੱਚ ਇਕੱਲੇ ਹੀ ਆ ਉਹ। ਤੇ ਪਤਾ ਨਹੀਂ ਵੀ ਕੁਛ ਕਹਿਣ ਨੂੰ ਬਚਦਾ ਨਹੀਂ ਆ ਵੀ ਐਡਾ ਵੱਡਾ ਕਹਿਰ ਹੋਇਆ ਵਾ। 10 ਦਿਨ ਹੋ ਜਾਣੇ ਆ ਕੱਲ੍ਹ ਨੂੰ, ਕੱਲ੍ਹ ਨੂੰ ਉਹਨਾਂ ਦਾ ਭੋਗ ਵੀ ਪੈ ਜਾਣਾ ਵਾ। ਪਰ ਉਸ ਪਰਿਵਾਰ ਨੂੰ ਪਤਾ ਵਾ ਜਿਨ੍ਹਾਂ ਦਾ ਜੀਅ ਚਲਾ ਗਿਆ ਵਾ, ਜਾਂ ਉਹਨਾਂ ਨੂੰ ਪਤਾ ਲੱਗਦਾ ਵਾ ਜਿਨ੍ਹਾਂ ਨੇ ਜਵਾਨ ਪੁੱਤ ਆਪਣੇ ਹੱਥੀਂ ਤੋਰੇ ਹੋਣ। ਸਦਾ ਵਾਸਤੇ ਛੱਡ ਕੇ ਚਲੇ ਜਾਂਦੇ ਆ ਤੇ ਪਿੱਛੋਂ ਜਿਹੜੇ ਆ ਉਹਨਾਂ ਦਾ ਪਰਿਵਾਰ ਜਿਹੜਾ ਵਾ ਵਿਲਕਦਾ ਰਹਿ ਜਾਂਦਾ ਵਾ। ਸਮਾਂ ਜਿਹੜਾ ਕਈ ਵਾਰ ਹੱਥ ਨਹੀਂ ਆਉਂਦਾ। ਪਰ ਮੈਂ ਦੱਸਿਆ ਵੀ ਰੱਬ ਦਾ ਭਾਣਾ ਵਾ, ਇਹ ਹਰ ਇੱਕ ਨੂੰ ਮੰਨਣਾ ਹੀ ਪੈਂਦਾ ਵਾ। ਸਾਨੂੰ ਚਾਹੇ ਕਿਸੇ ਦੀ ਕਿੰਨੀ ਵੀ ਜ਼ਰੂਰਤ ਹੁੰਦੀ ਆ, ਪਰ ਜਦੋਂ ਉਹਦੀ ਮਰਜ਼ੀ ਆ ਕਿਹਨੂੰ ਕਿਹੜੇ ਵੇਲੇ ਸੁਨੇਹਾ ਭੇਜ ਦੇਣਾ ਵਾ ਤੇ ਸਾਨੂੰ ਜਾਣਾ ਹੀ ਪੈਣਾ ਵਾ। ਬਾਕੀ ਉਹ ਭੈਣ ਨੂੰ ਹੌਸਲਾ ਹੀ ਆ, ਅਸੀਂ ਤਾਂ ਇਹੋ ਕਰ ਸਕਦੇ ਹਾਂ ਵੀ ਹੌਸਲਾ ਦੇ ਸਕਦੇ ਹਾਂ। ਉਸ ਭੈਣ ਨੇ ਆਪਣੀ ਜ਼ਿੰਦਗੀ ਕੱਟਣੀ ਆ ਤੇ ਅਸੀਂ ਉਹਨਾਂ ਦੀ ਵੀ ਸਪੋਰਟ ਕਰਦੇ ਹਾਂ ਵੀ ਜਿੰਨੇ ਜੋਗੇ ਹੈਗੇ ਆ, ਜੋ ਕੁਝ ਅਸੀਂ ਕਰ ਸਕਦੇ ਹਾਂ ਉਹ ਕਰਾਂਗੇ। ਬਾਕੀ ਤੁਸੀਂ ਸਾਰੇ ਉਹਨਾਂ ਨੂੰ ਦੇਖਦੇ ਰਹੇ ਜੇ ਸ਼ੁਰੂ ਤੋਂ ਹੀ, ਉਹਨਾਂ ਨੇ ਆਪਣਾ ਚੈਨਲ ਵੀ ਬਣਾਇਆ ਹੋਇਆ ਤੇ ਮੈਂ ਵੀ ਇਹੋ ਕਹੂੰਗਾ ਵੀ ਤੁਸੀਂ ਉਹਨਾਂ ਦੇ ਚੈਨਲ ਤੇ ਜਾ ਕੇ ਜ਼ਰੂਰ ਉਹਨਾਂ ਨੂੰ ਸਪੋਰਟ ਜ਼ਰੂਰ ਕਰਿਓ। ਮੈਂ ਵੀ ਕਮੈਂਟ ਬਾਕਸ ਵਿੱਚ ਉਹਨਾਂ ਦਾ ਲਿੰਕ ਜਿਹੜਾ ਵਾ ਉਹ ਪਿੰਨ ਕਰਾਂਗਾ।
ਕੋਈ ਵੀ ਹੈਲਪ ਉਹਨਾਂ ਦੀ ਇੱਦਾਂ ਹੋ ਸਕੇ ਤੇ ਚਲੋ।
ਹਾਂ, ਇਹੀ ਆ ਵੀ ਉਹ ਵਲੌਗ ਵਗੈਰਾ ਬਣਾ ਲੈਂਦੇ ਹੁੰਦੇ ਸੀ ਤੇ ਵਧੀਆ ਬੋਲਦੇ ਆ, ਵਧੀਆ ਗੱਲਬਾਤ ਕਰਦੇ ਆ। ਮੈਂ ਬਹੁਤ ਉਹਨਾਂ ਦੇ ਦੇਖਦੇ ਰਿਹਾ ਵਾਂ।
ਮੈਂ ਉਹ ਵੀਰ ਨੂੰ ਤੇ ਨਾ ਕਦੀ ਮਿਲਿਆ ਤੇ ਨਾ ਹੀ ਕਦੀ ਦੇਖਿਆ ਵਾ। ਜਿੱਦਣ ਇੱਥੇ ਸ਼ੂਟ ਹੋ ਰਿਹਾ ਸੀ ਉਸ ਦਿਨ ਤੇ ਪ੍ਰੀਤੀ ਇੱਥੇ ਬਾਹਰ ਗੱਡੀ ਵਿੱਚ ਬੈਠੀ ਸੀ, ਆਪਾਂ ਸਾਰੇ ਅੰਦਰ ਬੈਠੇ ਸੀ। ਕਰੀਬ 3 ਵਜੇ ਦਾ ਟਾਈਮ ਸੀ, 3, 3:15 ਵਜੇ ਸੀ ਉਦੋਂ। ਤੇ ਇੱਕਦਮ ਫੋਨ ਆਉਂਦਾ ਵੀ ਆਹ ਕਹਿਰ ਹੋ ਗਿਆ ਵਾ। ਤੇ ਪ੍ਰੀਤੀ ਨੂੰ ਜਿੱਦਾਂ ਸੰਭਾਲਿਆ ਇੱਕਦਮ ਸਾਰੇ, ਮਤਲਬ ਕੋਈ ਯਕੀਨ ਕਰ ਹੀ ਨਹੀਂ ਰਿਹਾ ਵੀ ਅਜੇ 2 ਦਿਨ ਪਹਿਲਾਂ ਦੀ ਤਾਂ ਗੱਲ ਆ ਵੀ ਆਪਾਂ ਮਿਲ ਕੇ ਆਏ ਆ, ਗੱਲਾਂ ਬਾਤਾਂ ਕਰਕੇ ਆਏ ਆ। ਉਦਾਂ ਹੀ ਉਹ ਵਲੌਗ ਚੈਨਲ ਦੇ ਉੱਪਰ ਪਿਆ ਵਾ, ਹੱਸਦਾ ਖੇਡਦਾ ਉਹ ਪਰਿਵਾਰ, ਇਦਾਂ ਹੀ ਉਹ ਵੀਰ ਜਿਹੜਾ ਉਹ ਵੀ ਹੱਸ ਖੇਡ ਰਿਹਾ ਵਾ, ਬੜੀਆਂ ਸੋਹਣੀਆਂ ਗੱਲਾਂ ਕਰ ਰਿਹਾ ਵਾ। ਤੇ 2 ਦਿਨ ਬਾਅਦ ਹੀ ਆਹ ਕੰਮ ਬਣ ਜਾਂਦਾ ਵਾ। ਪਤਾ ਨਹੀਂ ਵੀ ਕੀ ਭਾਣਾ ਵਾਪਰਿਆ ਉਸ ਪਰਿਵਾਰ ਦੇ ਨਾਲ, ਪਰ ਭਾਣਾ ਵਾ ਜਿਹੜਾ ਇਹ ਮੰਨਣਾ ਪੈਣਾ ਵਾ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਸੀ ਵੀ ਕਿਉਂ ਨਹੀਂ ਵੀਡੀਓ ਆ ਰਹੀਆਂ। ਤੁਸੀਂ ਬਾਰ-ਬਾਰ ਪੁੱਛ ਰਹੇ ਸੀ, ਮੈਂ ਆਨਸਰ ਵੀ ਕਰਦਾ ਸੀਗਾ ਇੰਸਟਾਗ੍ਰਾਮ ਤੇ ਵੀ ਆਹ ਕਹਿਰ ਹੋਇਆ ਵਾ, ਇਸ ਕਰਕੇ ਨਹੀਂ, ਮਨ ਹੀ ਨਹੀਂ ਹੈਗਾ ਕਿਸੇ ਦਾ ਵੀ ਕੰਮ ਕਰਨ ਨੂੰ, ਨਾ ਹੀ ਕਰ ਹੀ ਸਕਦੇ ਆ ਇਹੋ ਜਿਹੇ ਜਦੋਂ ਐਡਾ ਵੱਡਾ ਕਹਿਰ ਵਾਪਰ ਜਾਂਦਾ ਵਾ। ਤੇ ਚਲੇ ਵੀ ਉਹ ਪਰਿਵਾਰ ਦੇ ਮੈਂਬਰ ਦਾ ਜਾਣਾ ਜਿਹਦੀ ਬਹੁਤ ਲੋੜ ਵਾ। ਬਹੁਤ ਲੋਕ ਆ ਜਿਹੜੇ ਮੌਤ ਨੂੰ ਉਡੀਕ ਰਹੇ ਆ, ਪਰ ਇਹ ਕੁਦਰਤ ਦੀਆਂ ਖੇਡਾਂ ਵਾ ਵੀ ਜੋ ਮੌਤ ਨੂੰ ਉਡੀਕ ਰਿਹਾ ਵਾ ਉਹਨੂੰ ਮੌਤ ਮਿਲਦੀ ਨਹੀਂ ਆ, ਪਰ ਜਿਹਦੀ ਸਭ ਤੋਂ ਵੱਧ ਲੋੜ ਆ, ਮੈਂ ਕਿਹਾ ਨਾ ਵੀ ਜਿਹਨੂੰ ਵੇਖ ਕੇ ਆਪਾਂ ਸਾਹ ਲੈਂਦੇ ਆ, ਜਿਹਦੇ ਬਗੈਰ ਘੜੀ ਵੀ ਨਹੀਂ ਲੰਘਦੀ, ਜੋ ਇੱਕ ਪਲ ਵੀ ਸਾਨੂੰ ਨਾ ਦਿਸੇ ਤਾਂ ਸਾਨੂੰ ਸਾਹ ਸਾਡਾ ਔਖਾ ਹੋ ਜਾਂਦਾ ਵੀ ਪਤਾ ਨਹੀਂ ਕਿੱਥੇ ਗਿਆ ਵਾ। ਆਪਾਂ ਕਦੀ ਇੱਧਰ ਦੇਖਦੇ ਹਾਂ, ਆਂਢ ਗੁਆਂਢ ਪੁੱਛਦੇ ਹਾਂ, ਫੋਨ ਕਰਦੇ ਹਾਂ ਵੀ ਅਜੇ ਤੱਕ ਆਇਆ ਨਹੀਂ। ਪਰ ਉਸ ਪਰਿਵਾਰ ਦੇ ਮੈਂਬਰ ਦਾ ਸਦਾ ਲਈ ਚਲੇ ਜਾਣਾ ਛੱਡ ਕੇ ਦੁਨੀਆ ਨੂੰ।
ਅਜੇ ਮੈਂ ਉਦਣ ਵਲੋਗ ਇੱਕ ਵੇਖਣ ਡਈ ਹਾਂ, ਉਹਦੇ ਵਿੱਚ ਦੱਸਣ ਡੇ ਸੀ ਵੀ ਦੁਬਈ, ਉਹ ਜਿੱਥੇ ਵੀ ਬਾਹਰ ਗਏ ਨੇ।
ਹਾਂ, ਕਤਰ ਗਏ ਸੀ।
ਵੀ ਕਤਰ ਗਏ ਸ਼ਾਇਦ, ਵੀ ਉੱਥੇ ਨਹੀਂ ਜਾਣ ਦਿੱਤਾ ਸਿਰਫ ਇਸ ਕਰਕੇ ਵੀ ਬੱਚੇ ਛੋਟੇ ਆ। ਤੇ ਵੇਖ ਲਾ, ਸੋਚਿਆ ਵੀ ਨਹੀਂ ਵੀ ਐਡੀ ਦੂਰ ਉੱਥੇ ਨਹੀਂ ਜਾਣ ਦਿੱਤਾ ਤੇ ਇੰਨਾ ਪਤਾ ਹੀ ਨਹੀਂ ਸੀ ਵੀ ਆਹ ਚਾਂਸ ਹੋ ਜਾਣਾ ਵਾ, ਵੀ ਸਦਾ ਵਾਸਤੇ ਛੱਡ ਕੇ ਚੱਲ ਜਾਣਾ ਵਾ।
ਇਸ ਗੱਲ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਵੀ ਕੱਲ੍ਹ ਨੂੰ ਕਿਸੇ ਦੇ ਨਾਲ ਕੀ ਭਾਣਾ ਵਾਪਰ ਜਾਣਾ ਵਾ। ਸਾਨੂੰ ਸਾਡਾ ਆਪਣਾ ਨਹੀਂ ਪਤਾ ਵੀ ਕੀ ਕੱਲ੍ਹ ਨੂੰ ਬਣਨਾ ਵਾ, ਤੇ ਪਰਮਾਤਮਾ ਦੀਆਂ ਖੇਡਾਂ ਵਾ, ਪਰਮਾਤਮਾ ਦੇ ਹੱਥ ਵੱਸ ਆ ਸਭ ਕੁਛ ਹੀ। ਤੇ ਉਹਨਾਂ ਦਾ ਭੋਗ ਆ ਤੇ ਇਹੀ ਅਰਦਾਸ ਕਰਦੇ ਆ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਜਿਹੜਾ ਪਿੱਛੇ ਪਰਿਵਾਰ ਆ ਉਹਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਬਹੁਤ ਵੱਡਾ ਦੁੱਖ ਆ ਐਡਾ। ਸਾਡਾ ਬੋਲਣਾ ਬਹੁਤ ਆਸਾਨ ਵਾ, ਪਰ ਜਿਹਤੇ ਬੀਤਦੀ ਆ ਉਹਨੂੰ ਪਤਾ ਲੱਗਦਾ ਵਾ। ਤੇ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।